ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਕਈ ਦਿਨ ਹੋ ਗਏ ਜੀ ਆਪਾਂ ਨਾ ਤਾਂ ਵੀਡੀਓ ਪਾ ਪਾਏ ਹੈਗੇ, ਨਾ ਹੀ ਆਪਾਂ ਤੁਹਾਡਾ ਕੋਈ ਵੀ ਕੋਰੀਅਰ ਡਿਸਪੈਚ ਕਰ ਪਾਏ ਹੈਗੇ। ਮੇਰੀ ਸਿਹਤ ਜਿਹੜੀ ਬਹੁਤ ਜ਼ਿਆਦਾ ਵਿਗੜ ਗਈ ਸੀਗੀ, ਪੰਜ ਦਿਨ ਆਪਾਂ ਹਸਪੀਟਲ ਦੇ ਵਿੱਚ ਹੀ ਮੈਂ ਰਹੀ। ਜਿਹੜੀਆਂ ਭੈਣਾਂ ਦੇ ਮੈਸੇਜ ਆਉਂਦੇ ਸੀ, ਮੈਂ ਉਹਨਾਂ ਨੂੰ ਦੱਸ ਦਿੰਦੀ ਸੀਗੀ। ਚਲੋ ਹੈ ਨਾ, ਸਾਰਿਆਂ ਨੇ ਕੋਆਪਰੇਟ ਕੀਤਾ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੇ ਹੀ ਕਿਹਾ ਵੀ ਚਲ ਕੋਈ ਨਾ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਸਿਹਤ ਹਜੇ ਵੀ ਪ੍ਰੋਪਰ ਠੀਕ ਨਹੀਂ ਹੈਗੀ, ਵੀਕਨੈਸ ਜਿਹੀ ਹੈਗੀ ਹੈਗੀ ਅਤੇ ਪਰ ਫਿਰ ਵੀ ਮੈਂ ਸੋਚਿਆ ਬਹੁਤ ਦਿਨ ਹੋ ਗਏ ਆਪਾਂ ਨੇ ਕੋਈ ਵੀ ਵੀਡੀਓ ਨਹੀਂ ਪਾਈ ਹੈਗੀ, ਅਤੇ ਇਸ ਲਈ ਮੈਂ ਤੁਹਾਨੂੰ ਅੱਜ ਜਿਹੜੀ ਵੀਡੀਓ ਹੈਗੀ ਉਹ ਵੀਡੀਓ ਪਾਉਣ ਲੱਗੀ ਹੈਗੀ। ਖਾਦੀ ਸਿਲਕ ਦੇ ਜਿਹੜੇ ਸੂਟ ਨੇਗੇ, ਲੀਲਨ ਦੇ, ਲੀਲਨ ਖਾਦੀ ਦੇ ਸੂਟ ਰਹਿਣਗੇ ਜੀ ਅੱਜ ਕੋਟਨ ਦੇ ਆਪਣੇ, ਅਤੇ ਰੀਵਾ ਬ੍ਰਾਂਡ ਰਹੂਗਾ ਜੀ, ਬ੍ਰਾਂਡ ਉਹਨਾਂ ਦਾ ਰੀਵਾ ਰਹੂਗਾ ਜੀ। ਲੀਲਨ ਖਾਦੀ ਦੇ ਸੂਟ ਰਹਿਣਗੇ ਅਤੇ ਇਹਨਾਂ ਦੇ ਉੱਤੇ ਵੀ ਆਪਾਂ ਤੁਹਾਨੂੰ ਡਿਸਕਾਊਂਟ ਦੇਵਾਂਗੇ। ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ। ਅਤੇ ਜਿਹੜੀਆਂ ਭੈਣਾਂ ਦੇ ਰਿਪਲਾਈ ਨਹੀਂ ਹੋਏ ਹੈਗੇ, ਉਹਨਾਂ ਦੇ ਰਿਪਲਾਈ ਵੀ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਰੀਏ ਅੱਜ। ਅਤੇ ਨਾ ਹੀ ਕਿਸੇ ਦੀ ਫੋਨ ਕਾਲ ਸੀ ਜਿਹੜੀ ਉਹ ਅਟੈਂਡ ਹੋ ਪਾਈ ਹੈਗੀ, ਨਾ ਹੀ ਕਿਸੇ ਦੇ ਮੈਸੇਜ ਆਪਾਂ ਨੇ ਸੀਨ ਕੀਤੇ ਗਏ ਹੈਗੇ, ਕਿਉਂਕਿ ਸਿਹਤ ਹੀ ਠੀਕ ਨਹੀਂ ਸੀਗੀ, ਹੌਸਪੀਟਲ 'ਚ ਸੀਗੇ, ਇਸ ਕਰਕੇ ਦਿਲ ਜਿਹਾ ਵੀ ਨਹੀਂ ਮੰਨਦਾ ਸੀਗਾ ਕਿਸੇ ਚੀਜ਼ ਨੂੰ। ਅਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਅੱਜ ਦੇ ਸੂਟ। ਲਓ ਜੀ, ਫਸਟ ਸੂਟ ਇਹ ਰਹੂਗਾ ਜੀ। ਕੋਸ਼ਿਸ਼ ਰਹੂਗੀ ਕਿ ਤੁਹਾਨੂੰ ਸਾਰਾ ਪ੍ਰੋਪਰ ਦਿਖਾ ਸਕੀਏ ਆਪਾਂ। ਤੇ ਇਹ ਵਾਲਾ ਖਾਦੀ ਲੀਲਨ ਦਾ ਜਿਹੜਾ ਸੂਟ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ, ਨਵਾਂ ਜਿਹਾ ਸਟੱਫ ਹੈਗਾ। ਕਾਟਨ ਤੋਂ ਹਟ ਕੇ ਜੇ ਕੋਈ ਚੀਜ਼ ਹੈਗੀ ਹੈਗੀ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਤੇ ਜਿਹੜਾ ਕਲਰ ਪ੍ਰਿੰਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ। ਤੇ ਬਹੁਤ ਸੋਹਣਾ ਸੂਟ ਹੈ ਜੀ, ਖਾਦੀ ਲੀਲਨ ਦਾ, ਰੀਵਾ ਬ੍ਰਾਂਡ ਹੈ, ਪ੍ਰੋਪਰ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ ਜੀ ਰੀਵਾ ਬ੍ਰਾਂਡ। ਤੇ ਕੋਸ਼ਿਸ਼ ਕਰਾਂਗੇ ਕਿ ਵੀਡੀਓ ਵਧੀਆ ਬਣੇ। ਲਓ ਜੀ, ਰੀਵਾ ਬ੍ਰਾਂਡ ਹੈ ਤੇ ਸਟੱਫ ਬਹੁਤ ਸੋਹਣਾ ਹੈਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ ਗੀ, ਬਹੁਤ ਸੋਹਣਾ ਸੂਟ ਹੈ ਜੀ। ਬਾਕੀ ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ, ਗ੍ਰੇਸ ਬਣਾਉਣਾ ਚਾਹੁੰਦੇ ਹੋ ਸੂਟ ਦੀ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਸੈਕਿੰਡ ਕਲਰ ਆਊਗਾ ਜੀ ਬਲੈਕ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਸਾਰੇ ਕਲਰ ਇੱਕ ਤੋਂ ਇੱਕ ਨੇਗੇ, ਬਹੁਤ ਪਿਆਰੇ ਜਿਹੇ ਸੂਟ ਨੇਗੇ, ਸਟੱਫ ਬਹੁਤ ਸੋਹਣਾ ਹੈ ਜੀ ਖਾਦੀ ਦਾ, ਖਾਦੀ ਦੇ ਸੂਟ ਰਹਿਣਗੇ ਜੀ ਇਹ। ਆਪਾਂ ਥੋੜ੍ਹਾ ਜਿਹਾ ਹਟ ਕੇ ਜੇ ਕੋਈ ਚੀਜ਼ ਤੁਹਾਡੇ ਲਈ ਲੈ ਕੇ ਆਏ ਹੈਗੇ ਕਾਟਨ ਤੋਂ, ਕਾਟਨ ਵੀ ਹੈ ਆਪਣੇ ਕੋਲੇ ਹਰ ਤਰ੍ਹਾਂ ਦੀ। ਤੁਸੀਂ ਜੋ ਵੀ ਜਿਹਨੇ ਵੀ ਜਿਹੜੀ ਚੀਜ਼ ਪੁਰਾਣੀਆਂ ਵੀਡੀਓ ਦੇਖ ਕੇ ਜਿਹੜੀਆਂ ਆਪਣੀਆਂ ਹੁਣ ਦੋ ਪੰਜ ਚਾਰ ਦਿਨ ਪਹਿਲਾਂ ਦੀਆਂ ਪਾਈਆਂ ਹੋਈਆਂ, ਉਹਨਾਂ 'ਚੋਂ ਦਿਓ, ਕਿਉਂਕਿ ਹਜੇ ਤੱਕ ਆਪਾਂ ਕਿਸੇ ਦਾ ਵੀ ਔਡਰ ਨਹੀਂ ਲਿਆ ਹੈਗਾ। ਜਿਹੜੇ ਪਹਿਲਾਂ ਵਾਲੇ ਔਡਰ ਸੀਗੇ ਉਹ ਆਪਾਂ ਡਿਸਪੈਚ ਕਰ ਚੁੱਕੇ ਆਂਗੇ। ਉਹ ਸਾਰੀਆਂ ਭੈਣੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਆਪਾਂ ਕੱਲ੍ਹ ਕਰ ਚੁੱਕੇ ਆਂਗੇ ਡਿਸਪੈਚ, ਕੱਲ੍ਹ ਕਰਤੇ ਸੀਗੇ ਸਾਰੇ ਜਿਹੜੇ ਕਈ ਦਿਨਾਂ ਦੇ ਰੁਕੇ ਹੋਏ ਸੀਗੇ। ਲਓ ਜੀ, ਤੇ ਆਹ ਵਾਲਾ ਕਲਰ ਆ ਗਿਆ ਜੀ ਪੀਚ ਨਾਲ, ਬਹੁਤ ਸੋਹਣਾ ਕਲਰ ਹੈ ਜੀ।
ਸਾਰੇ ਕਲਰ ਪ੍ਰਿੰਟ ਬਹੁਤ ਸੋਹਣੇ ਨੇਗੇ, ਨਵੀਆਂ ਜਿਹੀਆਂ ਚੀਜ਼ਾਂ ਹੈਗੀਆਂ ਨੇਗੀਆਂ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ ਗੀ। ਬਾਕੀ ਜੇ ਤੁਸੀਂ ਆਪਣੇ ਸੂਟ ਨੂੰ ਗ੍ਰੇਸ ਦੇਣਾ ਚਾਹੁੰਦੇ ਹੋ ਤਾਂ ਸ਼ਰਟ ਤੇ ਲਗਵਾ ਸਕਦੇ ਹੋਗੇ। ਨਾਲ ਹੀ ਸੇਮ ਸਟੱਫ ਦੀਆਂ ਜਿਹੜੀਆਂ ਬਟ ਕਾਟਨ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਰਹਿਣਗੀਆਂ ਜੀ ਬਾਟਮ। ਬਹੁਤ ਸੋਹਣੇ ਸੂਟ ਨੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਲਓ ਜੀ, ਰੀਵਾ ਬ੍ਰਾਂਡ ਰਹੂਗਾ। ਬ੍ਰਾਂਡ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਪ੍ਰੋਪਰ ਕੰਨੀ ਦੇ ਉੱਤੇ ਲਿਖਿਆ ਹੋਇਆ ਹੋਊਗਾ ਜੀ ਰੀਵਾ ਬ੍ਰਾਂਡ। ਤੇ ਇਹਦੀ ਰਹੂਗੀ ਜੀ ਬਾਟਮ। ਦੇਖੋ ਜੀ, ਇੰਡੀਗੋ ਬਲੂ ਕਲਰ, ਬਹੁਤ ਸੋਹਣੇ ਕਲਰ ਨੇ ਜੀ ਸਾਰੇ, ਸਾਰੇ ਕਲਰ ਬਹੁਤ ਸੋਹਣੇ ਨੇ। ਇਗਨੋਰ ਕਰਿਓ, ਨਾ ਤਾਂ ਮੈਂ ਮੈਕ ਹੀ ਲਾ ਕੇ ਬੈਠੀ ਹੈਗੀ, ਮੈਕ ਹੈਗਾ ਵੀ ਸੀਗਾ, ਕਿਉਂਕਿ ਮੈਨੂੰ ਮੈਕ ਦੀ ਜ਼ਰੂਰਤ ਨਹੀਂ ਪੈਂਦੀ ਸੀ। ਮੇਰੀ ਆਵਾਜ਼ ਹੀ ਪਰਮਾਤਮਾ ਵੱਲੋਂ ਬਹੁਤ ਵੱਡੀ ਦਿੱਤੀ ਹੋਈ ਹੈਗੀ ਤੇ ਤੁਹਾਨੂੰ ਸਾਰਿਆਂ ਨੂੰ ਕਲੀਅਰ ਚਮਕਦਾ ਸੀ, ਕਦੇ ਮੈਨੂੰ ਮੈਕ ਦੀ ਲੋੜ ਹੀ ਨਹੀਂ ਪਈ ਹੈਗੀ। ਬਟ ਮੈਕ ਹੈਗਾ, ਪਤਾ ਨਹੀਂ ਕਿੱਥੇ ਪਿਆ ਹੋਊਗਾ, ਮੈਂ ਲਾਇਆ ਨਹੀਂ ਹੈਗਾ। ਇਹ ਆਲ ਓਵਰ ਆ ਗਿਆ ਜੀ, ਇਹ ਆਲ ਓਵਰ ਸੂਟ ਹੈ ਜੀ। ਤੇ ਜੇ ਕਿਸੇ ਤਰ੍ਹਾਂ ਦੀ ਕੋਈ ਵੀ ਕੁਐਰੀਜ਼ ਹੈਗੀ ਤਾਂ ਤੁਸੀਂ ਮੈਨੂੰ nine two five three one one five zero three six ਦੇ ਉੱਤੇ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। ਇਹ ਉਸ ਤੋਂ ਵੀ ਜ਼ਿਆਦਾ ਸੋਹਣਾ ਸਟੱਫ ਹੈਗਾ, ਹੈਗਾ ਤਾਂ ਖਾ ਲੀਲਨ ਵਰਗਾ ਹੀ ਹੈ, ਬਟ ਇਹਦਾ ਸਟੱਫ ਹੋਰ ਵੀ ਜ਼ਿਆਦਾ ਵਧੀਆ, ਬਟ ਆਪਾਂ ਸੇਮ ਪ੍ਰਾਈਸ ਦੇ ਵਿੱਚ ਹੀ ਦੇਵਾਂਗੇ ਆਪਾਂ। ਇਹਦੇ ਇਹਦੇ ਵੀ ਕਈ ਸੂਟ ਸੀਗੇ, ਜਿੱਦਾਂ ਇਹ ਸੂਟ ਆ ਗਿਆ, ਇਹ ਸੂਟ ਆ ਗਿਆ, ਇਹ ਆਲ ਓਵਰ ਵਾਲੇ ਨੇਗੇ ਜਿਹੜੇ। ਸਾਰਾ ਕੱਪੜਾ ਬਹੁਤ ਸੋਹਣਾ ਹੈ ਜੀ, ਸਾਰਾ ਫੈਬਰਿਕ ਲਾਜਵਾਬ ਹੈ। ਦੇਖੋ, ਬਾਟਮ ਦੇ ਉੱਤੇ ਵੀ ਰੀਵਾ ਬ੍ਰਾਂਡ ਦੀ ਹੋਈ ਹੈਗੀ, ਰੀਵਾ ਬ੍ਰਾਂਡ ਦੀ ਬਾਟਮ ਹੈ। ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹੈਗੀ। ਰੀਵਾ ਬ੍ਰਾਂਡ ਦੀ ਬਾਟਮ ਰਹੂਗੀ, ਬਹੁਤ ਸੋਹਣੀ। ਲਓ ਜੀ, ਇਹ ਸਾਰੇ ਕਲਰ ਪ੍ਰਿੰਟ ਨੇਗੇ ਤੇ ਇਹ ਆਲ ਓਵਰ ਆ ਗਿਆ ਜੀ, ਡਿਜੀਟਲ ਜਿਹਾ ਪ੍ਰਿੰਟ ਹੈਗਾ, ਇਹ ਆਲ ਓਵਰ ਆ ਗਿਆ ਜੀ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹ ਵੀ ਡਿਜੀਟਲ ਜਿਹਾ ਪ੍ਰਿੰਟ ਹੈ ਬਟ ਗ੍ਰੇ ਦੇ ਵਿੱਚ, ਪਰ ਇਹਦੀ ਮੈਚਿੰਗ ਕਰ ਦਿੱਤੀ ਹੈਗੀ ਆਪਾਂ ਨੇ। ਇਹਦੀ ਮੈਚਿੰਗ ਪਿੱਛੋਂ ਹੀ ਆਈ ਹੈ ਜੀ, ਇਹਦੀ ਮੈਚਿੰਗ ਹੈ। ਤੇ ਇੱਕ ਬਹੁਤ ਸੋਹਣਾ ਪਿਆਰਾ ਜਿਹਾ ਪਿੰਕ ਕਲਰ ਹੈ, ਬਹੁਤ ਸੋਹਣਾ ਕਲਰ ਹੈਗਾ। ਤੇ ਇਹ ਇੱਕ ਓਨਲੀ ਆਪਣੇ ਕੋਲ ਸ਼ਰਟ ਹੈ, ਇਹਦੇ ਨਾਲ ਦੀ ਸ਼ਰਟ ਹੈ ਜਿਹੜੀ ਇੱਕ ਭੈਣ ਲੈ ਗਈ ਸੀਗੀ, ਉਹਨੂੰ ਪਲੇਨ ਬਾਟਮ ਲਾ ਕੇ ਦੇ ਦਿੱਤਾ। ਜੇ ਤੁਸੀਂ ਬਾਟਮ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਕਰਵਾ ਕੇ ਲੈ ਸਕਦੇ ਹੋਗੇ ਆਪਣੇ ਕੋਲੋਂ। ਇਹ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ। ਤੇ ਬਾਕੀ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ। ਤੇ ਇਹ ਵਾਲੇ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਇਹਨਾਂ ਦਾ ਪ੍ਰਾਈਸ ਰਹੂਗਾ ਸਿਰਫ ਨੌਂ ਸੌ ਪੰਜਾਹ, ਸਾਢੇ ਨੌ ਸੌ ਰੁਪਏ ਇਹਨਾਂ ਦਾ ਪ੍ਰਾਈਸ ਰੱਖਤਾ ਜੀ ਆਪਾਂ ਨੇ। ਪਹਿਲਾਂ ਹੀ ਬਾਰਾਂ ਸੌ 'ਚ ਸੀ, ਫਿਰ ਹਜ਼ਾਰ 'ਚ, ਅੱਜ ਆਪਾਂ ਨੇ ਨੌਂ ਸੌ ਪੰਜਾਹ 'ਚ, ਕਿਉਂਕਿ ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਪਾਈ ਹੈਗੀ, ਇਸ ਕਰਕੇ ਆਪਾਂ ਨੇ ਇਹ ਵੀ ਡਿਸਕਾਊਂਟ ਦੇ ਦਿੱਤਾ ਹੈਗਾ ਇੰਨਾ ਕੁ ਵੀ, ਤੇ ਆਏ ਰੇਟ ਤੋਂ ਵੀ ਘੱਟ ਕੇ ਆਪਾਂ ਦੇ ਰਹੇ ਹਾਂ। ਤੁਹਾਨੂੰ ਵੀ ਪਤਾ ਵੀ ਲੀਲਨ ਖਾਦੀ ਦਾ ਕਿੰਨਾ ਕੁ ਪ੍ਰਾਈਸ ਹੁੰਦਾ ਹੈਗਾ, ਉੱਤੋਂ ਬ੍ਰਾਂਡ ਦੀ ਹੈਗੀ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਮੇਰੀ ਵੋਇਸ ਦੀ ਤੁਹਾਨੂੰ ਕੋਈ ਦਿੱਕਤ ਆਈ ਹੈ ਤਾਂ ਮੈਨੂੰ ਪਲੀਜ਼ ਜ਼ਰੂਰ ਦੱਸਿਓ। ਆਈ ਹੋਊਗੀ ਦਿੱਕਤ, ਮੈਨੂੰ ਪਤਾ ਮੇਰੀ ਆਵਾਜ਼ ਨਹੀਂ ਨਿਕਲ ਰਹੀ ਹੈਗੀ ਪ੍ਰੋਪਰ, ਮੇਰੀ ਸਿਹਤ ਠੀਕ ਹੈ ਨਹੀਂ ਗੀ, ਹਜੇ ਵੀ ਠੀਕ ਨਹੀਂ ਹੈਗੀ ਸਿਹਤ।
ਪਰ ਮੈਂ ਫਿਰ ਵੀ ਕੋਸ਼ਿਸ਼ ਕੀਤੀ ਕਿ ਅੱਜ ਭੈਣਾਂ ਦੇ ਲਈ ਬਹੁਤ ਦਿਨ ਹੋ ਗਏ ਆਪਾਂ ਨੇ ਵੀਡੀਓ ਨਹੀਂ ਅਪਲੋਡ ਕੀਤੀ ਹੈਗੀ, ਅਪਲੋਡ ਕਰ ਦਈਏ। ਤਾਂ ਇਹ ਆਪਣੀ ਅੱਜ ਦੀ ਵੀਡੀਓ ਰਹੂਗੀ ਜੀ ਖਾਦੀ ਦੀ। ਤੇ ਜਿਹੜਾ ਸੂਟ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ nine two five three one one five zero three six ਦੇ ਉੱਤੇ ਆਪਣਾ ਆਰਡਰ ਪਲੇਸ ਕਰਿਓ। Thank you ਜੀ।